ਗੁਰਦਾਸਪੁਰ ਦੇ ਪਿੰਡ ਪੰਡੋਰੀ ਧਾਮ ਦੇ ਮੇਲੇ ਵਿੱਚ ਮੋਢੇ ਨਾਲ ਮੋਢਾ ਕਹਿਣ ਦੇ ਉੱਪਰ ਇੱਕ ਨੌਜਵਾਨ ਦਾ ਦੂਜੇ ਨੌਜਵਾਨ ਨੇ ਦਾਤਰ ਮਾਰ ਕੇ ਕੀਤਾ ਕਤਲ। ਕੁਝ ਘੰਟਿਆਂ ਬਾਅਦ ਹੀ ਮੁਲਜ਼ਮਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਮ੍ਰਿਤਕ ਨੌਜਵਾਨ ਰਾਜੂ ਦੇ ਭਰਾ ਰਾਹੁਲ ਨੇ ਦੱਸਿਆ ਕਿ ਉਹ ਆਪਣੇ ਅਤੇ ਚਚੇਰੇ ਭਰਾ ਦੇ ਨਾਲ ਐਤਵਾਰ ਨੂੰ ਪੰਡੋਰੀ ਧਾਮ ਮੇਲੇ ਵੇਖਣ ਗਏ ਸੀ ਅਤੇ ਸ਼ਾਮ 5:30 ਵਜੇ ਦੇ ਕਰੀਬ ਮੇਲੇ ਵਿੱਚ ਉਹਨਾਂ ਨਾਲ ਮੌਜੂਦ ਇੱਕ 15 ਸਾਲ ਦੇ ਬੱਚੇ ਦਾ ਕਿਸੇ ਨੌਜਵਾਨ ਨਾਲ ਮੋਢਾ ਵੱਜ ਗਿਆ। ਇਸ ਮਗਰੋਂ ਅੱਧੀ ਦਰਜਨ ਨੌਜਵਾਨਾਂ ਨੇ ਰਾਜੂ ਦੇ ਪਰਿਵਾਰ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਰਾਹੁਲ ਅਨੁਸਾਰ ਇਹਨਾਂ ਨੌਜਵਾਨਾਂ ਤੋਂ ਮਾਫੀ ਵੀ ਮੰਗੀ, ਪਰ ਇੱਕ ਨੌਜਵਾਨ ਨੇ ਦਾਤਰ ਨਾਲ ਹਮਲਾ ਕਰਕੇ ਰਾਜੂ ਦਾ ਗਲਾ ਵੱਢ ਦਿੱਤਾ। ਪੀੜਤ ਪਰਿਵਾਰਾਂ ਨੇ ਦੱਸਿਆ ਕਿ ਮੌਕੇ ਤੇ ਪੁਲਿਸ ਕਰਮਚਾਰੀ ਵੀ ਮੌਜੂਦ ਸਨ, ਪਰ ਉਹਨਾਂ ਦੇ ਦਖਲਅੰਦਾਜ਼ੀ ਨਹੀਂ ਕੀਤੀ ਤੇ ਨਾ ਹੀ ਜ਼ਖਮੀ ਰਾਜੂ ਨੂੰ ਹਸਪਤਾਲ ਪਹੁੰਚਾਇਆ। ਉਸਨੇ ਅੱਗੇ ਦੱਸਿਆ ਕਿ ਉਸਨੇ ਆਪਣੇ ਰਾਜੂ ਭਰਾ ਨੂੰ ਮੋਟਰਸਾਈਕਲ ਉੱਪਰ ਨਿੱਜੀ ਹਸਪਤਾਲ ਖੜਿਆ, ਜਿੱਥੇ ਉਸ ਨੂੰ ਸਰਕਾਰੀ ਹਸਪਤਾਲ ਭੇਜ ਦਿੱਤਾ। ਸਰਕਾਰੀ ਹਸਪਤਾਲ ਵਿੱਚੋਂ ਹੀ ਉਸ ਨੂੰ ਇੱਕ ਹੋਰ ਨਿੱਜੀ ਹਸਪਤਾਲ ਰੈਫਰ ਕਰ ਦਿੱਤਾ, ਜਿੱਥੇ ਉਸ ਦੀ ਮੌਤ ਹੋ ਗਈ। ਉਸਨੇ ਅੱਗੇ ਦੱਸਿਆ ਕਿ ਪੁਲਿਸ ਵੱਲੋਂ ਮਾਮਲਾ ਭਖਦਾ ਵੇਖ ਕੇ ਦਰਜ ਕਰ ਲਿਆ ਹੈ ਅਤੇ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕੁਝ ਹੀ ਘੰਟਿਆਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਮੁੱਖ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਜੋ ਦੋ ਮੁਲਜ਼ਮ ਬਚੇ ਹਨ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਨੇ।
ਨਾਂ ਰਾਹੁਲ ਹੈ ਜੀ ਤੇ ਅਸੀਂ ਗਏ ਮੇਲਾ ਦੇਖਣ ਪੰਡੋਰੀ ਤੇ ਮੇਰੇ ਇਹ ਛੋਟੇ ਭਰਾ ਦੇ ਮੋਢਾ ਮਾਰਤਾ ਕਿਸੇ ਮੁੰਡੇ ਨੇ ਤੇ ਇਹਦੇ ਨਾਲ ਖਿੱਚਣ ਮਤਲਬ ਕਰਨ ਲੱਗ ਪਏ ਤੇ ਵੱਡੇ ਭਾਜੀ ਨੇ ਪੁੱਛਿਆ, ਕਹਿੰਦਾ ਕੀ ਹੋਇਆ? ਮਾਫੀ ਮੰਗੀ ਉਹਨਾਂ ਕੋਲ, ਪਰ ਉਹਨਾਂ ਨੇ ਨਾ ਫੜ ਕੇ ਉਹਨਾਂ ਦੇ ਚਪੇੜਾਂ ਚਪੂੜਾਂ ਮਾਰਨ ਲੱਗ ਪਏ। ਇੰਨੇ 'ਚ ਮੈਂ ਆ ਗਿਆ ਪਿੱਛੋਂ। ਉਹਨਾਂ ਦਾ ਨਾਮ ਰਾਜੂ ਹੈ ਜੀ। ਇਹ ਇੱਧਰ ਦੇ ਆ, ਰਾਮਨਗਰ ਰਹਿੰਦੇ, ਰਾਮਨਗਰ ਪਿੰਡ। ਇਹ ਸਫਾਈ ਕਰਮਚਾਰੀ ਜੇ ਨਗਰ ਕੌਂਸਲ 'ਚ, ਨਗਰ ਕੌਂਸਲ ਸਫਾਈ ਕਰਮਚਾਰੀ ਜੇ। ਹਾਂਜੀ, ਕਮੇਟੀ ਘਰ ਗੁਰਦਾਸਪੁਰ। ਉਸ ਤੋਂ ਬਾਅਦ ਮਤਲਬ ਕਿ ਉਹਨਾਂ ਨੇ ਕਿਰਚ ਮਾਰੀ ਉਹਨਾਂ ਨੇ ਤੇ ਇੰਨੇ 'ਚ ਉਹਨਾਂ ਨੇ ਮੈਨੂੰ ਆਵਾਜ਼ ਮਾਰਤੀ। ਮੈਂ ਪਿੱਛੋਂ ਭੱਜਾ ਭੱਜਾ ਆਇਆ, ਮੈਂ ਉਹਨਾਂ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਨਾ ਉਹਨਾਂ ਨੇ ਮਤਲਬ ਕਿ ਧੱਕਾ ਧੁੱਕਾ ਮਾਰ ਕੇ ਉਹ ਨਿਕਲ ਗਏ। ਉਹ ਪੰਜ ਛੇ ਜਣੇ ਹੈਗੇ ਸੀਗੇ ਤੇ ਪੁਲਿਸ ਮੁਲਾਜ਼ਮ ਹੀ ਉਹ ਗੱਡੀ ਲੈ ਕੇ ਆਏ, ਲਾਗੇ ਖਲੋਤੇ ਰਹੇ, ਉਹਨਾਂ ਨੇ ਕੁਛ ਨਹੀਂ ਕੀਤਾ ਜੀ। ਉਹ ਬਸ ਜਦੋਂ ਨਿਕਲੇ ਨਾ ਮੁੰਡੇ, ਨਾਲ ਹੀ ਗੱਡੀ 'ਚ ਉਤਰੇ ਉਹ ਫਿਰ। ਤੇ ਅਸੀਂ ਕਿਹਾ, ਮੈਂ ਕਿਹਾ ਭਾਈ ਉਹਨਾਂ ਨੂੰ ਜਾਂ ਫੜੋ ਜਾਂ ਤੇ ਮੇਰੇ ਭਰਾ ਨੂੰ ਫੜੋ, ਮੈਂ ਫੜਦਾ ਉਹਨਾਂ ਨੂੰ ਜਾ ਕੇ। ਪਰ ਉਹਨਾਂ ਨੇ ਨਾ ਮੇਰੇ ਭਰਾ ਨੂੰ ਫੜਿਆ ਤੇ ਨਾ ਹੀ ਉਹਨਾਂ ਨੂੰ ਫੜਿਆ।
ਤੀ ਸ਼ਿਕਾਇਤ?
ਹਸਪੀਟਲ ਆ ਗਏ ਹਾਂ ਸਿੱਧੇ ਪਹਿਲੇ। ਪਿੱਛੇ ਖੱਬੇ ਇੱਧਰ ਮਾਰੀ ਜੇ, ਇੱਕ ਧੌਣ ਦੇ ਲਾਗੇ, ਇੱਕ ਆਹ ਮੋਢੇ ਤੇ ਮਾਰੀ ਜੇ।
ਕਿੰਨੇ ਮੁੰਡੇ ਸੀ?
ਪੰਜ ਛੇ ਜਣੇ ਸੀਗੇ ਉਹ। ਇਹ ਕਰੀਬਨ 5:30 ਵਜੇ ਦੀ ਗੱਲ ਹੈ। ਮੈਂ ਸੁਖਮਨੀ ਹਸਪਤਾਲ ਲੈ ਗਿਆ ਆਪਣੇ ਮੋਟਰਸਾਈਕਲ 'ਤੇ ਬਹਾ ਕੇ। ਉਸ ਤੋਂ ਬਾਅਦ ਵੱਡੇ ਭਾਜੀ ਮੇਰੇ ਆ ਗਏ, ਫਿਰ ਮੈਂ ਉਹਨਾਂ ਕੋਲ ਗੱਡੀ ਫੜੀ, ਗੱਡੀ ਫੜ ਕੇ ਫਿਰ ਮੈਂ ਇੱਧਰ ਆ ਗਿਆ ਸਿਵਲ ਹਸਪਤਾਲ ਤੇ ਇੱਧਰੋਂ ਮਤਲਬ ਕਿ ਉਹ ਫਾਈਲ ਫੂਲ ਜੋ ਵੀ ਹੁੰਦਾ ਵਾ ਉਹ ਕਰਵਾ ਕੇ ਦਵਾਈ ਦਵੂਈ ਤੇ ਉਹਨਾਂ ਨੇ ਕਿਹਾ ਕਿ ਉੱਧਰ ਲੈ ਜਾਓ ਅਪਰੋਲ ਦੇ। ਫਿਰ ਮੈਂ ਉੱਧਰ ਲੈ ਗਿਆ, ਉੱਥੇ ਟਾਂਕੇ ਟੂੰਕੇ ਲਵਾਉਂਦੇ ਉਹਨਾਂ ਦੀ ਡੈਥ ਹੋ ਗਈ।
ਇਹਨਾਂ ਦਾ ਵੀ ਇੱਕ ਮੁੰਡਾ ਹੈ ਜੀ, 6 ਕੁ ਸਾਲ ਦਾ ਮੁੰਡਾ ਉਹਨਾਂ ਦਾ ਤੇ ਉਹਨਾਂ ਦੀ ਵਾਈਫ ਵੀ ਆ।
ਇਹ 14/4/24 ਨੂੰ ਇਹ ਨਾ ਪੰਡੋਰੀ ਮੇਲਾ ਜਿਹੜਾ ਲੱਗਦਾ, ਪੰਡੋਰੀ ਧਾਮ ਮੇਲਾ ਲੱਗਦਾ, ਉਹਦੀ ਸ਼ਾਮ ਨੂੰ ਤਕਰੀਬਨ ਕੋਈ ਸ਼ਾਮ 6, 6:30 ਵਜੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ, ਰਾਜੂ ਦੇ ਨਾਲ ਉਹਦੇ ਤਾਏ ਦਾ ਬੇਟਾ ਧਰਮਿੰਦਰ ਸੀ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ। ਸੋ ਇਹ ਆਪਸ 'ਚ ਇਕੱਠੇ ਉੱਥੇ ਮੇਲਾ ਦੇਖ ਰਹੇ ਸੀਗੇ। ਸੋ ਜਿਹੜਾ ਤਾਏ ਦਾ ਬੇਟਾ ਧਰਮਿੰਦਰ ਹੈ, ਉਹਦੇ ਨਾਲ ਕਿਸੇ ਅਨਨੋਨ ਬੰਦੇ ਦੇ ਜਿਹੜਾ ਹੈਗਾ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਤਕਰਾਰਬਾਜ਼ੀ ਹੋਈ ਸੀ। ਸੋ ਉਹਦੀ ਮਦਦ ਲਈ ਜਿਹੜਾ ਹੈਗਾ ਭਰਾ ਰਾਜੂ ਹੈ, ਜਦੋਂ ਉਹਨੇ ਪੁੱਛਿਆ ਆਣ ਕੇ ਇਹ ਗੱਲ ਤੇ ਉਹਨੂੰ ਅਪੋਜ਼ ਕੀਤਾ ਤਾਂ ਆਪਸ 'ਚ ਇਹਨਾਂ ਦੀ ਕਾਫੀ ਜ਼ਿਆਦਾ ਬਹਿਸ, ਲੜਾਈ ਝਗੜਾ ਹੋਇਆ। ਤਾਂ ਝਗੜੇ ਦੌਰਾਨ ਜਿਹੜਾ ਹੈਗਾ ਉਸ ਟਾਈਮ ਜਿਹੜੇ ਅਨਨੋਨ ਬੰਦਿਆਂ ਨੇ ਵਿੱਚੋਂ ਕਿਸੇ ਨੇ ਕਿਰਚ ਟਾਈਪ ਜਾਂ ਤਿੱਖਾ ਹਥਿਆਰ ਕੱਢ ਕੇ ਉੱਤੇ ਵਾਰ ਕੀਤੇ ਸੀ, ਜੋ ਕਾਫੀ ਜ਼ਿਆਦਾ ਇੰਜਰਡ ਹੋਇਆ ਸੀ। ਸੋ ਉਹਨਾਂ ਨੂੰ ਡਿਊਰਿੰਗ ਇਲਾਜ ਲਈ ਜਾ ਕੇ ਹਸਪਤਾਲ 'ਚ ਦਾਖਲ ਕਰਾਇਆ ਸੀ ਤੇ ਉੱਥੇ ਉਹ ਮੌਤ ਹੋ ਗਈ ਸੀ ਉਹਦੀ। ਸੋ ਟੈਕਨੀਕਲ ਡੀਐਸਪੀ ਦੀਨਾਨਗਰ ਸਾਹਿਬ ਸੁਖਵਿੰਦਰਪਾਲ ਸਿੰਘ, ਐਸਐਚਓ ਪੁਰਾਣਾ ਸ਼ਾਲਾ ਹਰਪਾਲ, ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਜਾਂ ਹੋਰ ਇਨਵੈਸਟੀਗੇਸ਼ਨ ਡੂੰਘਾਈ ਨਾਲ ਪੜਤਾਲ ਕਰਕੇ ਇਸ ਜਿਹੜੇ ਬੰਦੇ, ਤਿੰਨ ਬੰਦੇ ਅਰੈਸਟ ਕਰ ਲਏ ਨੇ, ਰਾਹੁਲ ਮਸੀਹ, ਸੰਜੂ ਮਸੀਹ ਤੇ ਅਮਨ। ਇਹਨਾਂ ਬੰਦਿਆਂ ਨੂੰ ਅਰੈਸਟ ਕਰ ਲਿਆ, ਲੇਕਿਨ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਬੰਦੇ ਹੋਰ ਫਿਗਰ ਹੋਏ ਨੇ ਅੱਗੇ, ਪ੍ਰਿੰਸ ਮਸੀਹ, ਆਕਾਸ਼ ਮਸੀਹ ਤੇ ਦੀਪਕ। ਸੋ ਇਹਨਾਂ ਬੰਦਿਆਂ ਨੂੰ ਅਰੈਸਟ ਕਰਨਾ ਬਾਕੀ ਹੈ, ਉਹ ਜਲਦੀ ਅਰੈਸਟ ਕਰ ਲਵਾਂਗੇ ਨਾ।
ਸਰ, ਇਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਪੁਲਿਸ ਅਧਿਕਾਰੀਆਂ ਨੂੰ ਅਸੀਂ ਮੌਕੇ ਤੇ ਕਿਹਾ ਸੀ ਕਿ ਇਹਨਾਂ ਦਾ ਛੱਡ ਛਡਾ ਕਰਵਾਓ, ਬਚਾਅ ਹੋ ਜਾਏਗਾ, ਪਰ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ, ਜਿਸ ਕਰਕੇ ਘਟਨਾ ਸਰੀ ਵਾਪਰੀ।
ਨਹੀਂ, ਇਸ ਬਾਰੇ ਕੋਈ ਮੇਰੇ ਕੋਲ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹਨਾਂ ਨੇ ਬਾਈਟ ਦਿੱਤੀ, ਦੋਸ਼ ਲਗਾਇਆ ਜੀ।
ਸੋ ਨਹੀਂ, ਉਹਨਾਂ ਦੀ ਇਹ ਗੱਲ ਦਾ ਨਹੀਂ ਕੁਝ ਮੈਂ ਜ਼ਿਕਰ ਕਹਿ ਸਕਦਾ, ਲੇਕਿਨ ਜੋ ਫਰਦਰ ਜਿਹੜੀ ਮੌਕੇ ਤੇ ਜਿਹੜੀ ਐਵੀਡੈਂਸ ਜਾਂ ਮੌਕੇ ਤੇ ਜੋ ਫੁਟੇਜ ਹੈ, ਉਹਦੇ ਵਿੱਚ ਜਿਹੜਾ ਝਗੜਾ ਹੋਇਆ, ਜੋ ਪ੍ਰੋਪਰ ਜਿਹੜੀ ਇੱਥੇ ਹੋਈ ਹੈ, ਉਹ ਫਰਦਰ ਅਸੀਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਉਹ ਇਨਵੈਸਟੀਗੇਟ ਕਰ ਰਹੇ ਹਾਂ।